ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Grewal Punjabi vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਦਾ, ਅੱਜ ਹੈਗੀ ਅਸ਼ਟਮੀ। ਅੱਜ ਰਵਨੀਤ ਦੀ ਬੱਸ ਜਿਹੜੀ 1 ਘੰਟਾ ਲੇਟ ਆਉਣੀ ਆ ਤੇ ਬਸ ਉਹਨੂੰ ਤਿਆਰ ਕਰਤਾ, ਉਹਦਾ ਸਿਰ ਵਗੈਰਾ ਵਾਹਤਾ ਤੇ ਹੁਣ ਉਹਦੀ ਰੋਟੀ ਬਣਾਵਾਂਗੇ ਤੇ ਉਸ ਤੋਂ ਪਹਿਲਾਂ ਬਣਾਉਣੀ ਆ ਚਾਹ। ਤੇ ਵੀਰੇ ਆਏ ਹੋਏ ਨੇ ਬਾਹਰ ਤੇ ਉਹਨਾਂ ਵਾਸਤੇ ਚਾਹ, ਫਿਰ ਬਣਾਉਂ ਰਵਨੀਤ ਦੀ ਰੋਟੀ। ਕੀ ਹੁਣ ਆਪਾਂ ਫੜਾਏ ਆਈਏ। ਲਓ ਵੀਰੇ, ਬਾਹਰੇ ਗੱਡੀ, ਸਤਿ ਸ਼੍ਰੀ ਅਕਾਲ। ਬਾਹਰੇ ਗੱਡੀ 'ਚ ਤਾਂ ਨਹੀਂ ਕੋਈ ਹੈਗਾ?
ਨਹੀਂ, ਕੋਈ ਨਹੀਂ।
ਰਵਨੀਤ ਦੀ ਰੋਟੀ ਬਣ ਗਈ ਤੇ ਉਹਨੂੰ ਫੜਾਇਆ ਜੀ। ਰੋਟੀ ਪਾ ਲਈ, ਲੰਚ ਬਾਕਸ ਪੈਕ ਕਰ ਲਿਆ ਹਨਾ। ਉਹ ਕਹਿੰਦੀ ਅੱਜ ਮੈਂ ਇੱਕ ਰੋਟੀ ਖਾ ਕੇ ਜਾਊਂ, ਕਦੇ ਖਾ ਕੇ ਜਾਂਦੀ ਹੈ, ਕਦੇ ਨਹੀਂ ਖਾ ਕੇ ਜਾਂਦੀ। ਹੁਣ ਮੇਥੋਂ ਗੇਟ ਬਹੁਤ ਮੁਸ਼ਕਲ ਨਾਲ ਖੁੱਲੂ, ਇੱਕ ਹੱਥ 'ਚ ਕੈਮਰਾ, ਇੱਕ ਹੱਥ 'ਚ ਪਲੇਟ। ਖੁੱਲ ਗਿਆ, ਖੁੱਲ ਗਿਆ। ਆਹ ਦੇਖੋ, ਬੋਟਲ ਇਸ ਤਰ੍ਹਾਂ ਚੱਕੀ ਹੋਈ ਆ। ਤੇ ਰਵਨੀਤ, ਲੈ ਪੁੱਤ ਰੋਟੀ ਖਾ ਲਾ। ਹੋ ਗਿਆ ਰੈਡੀ? ਆ ਲਓ, ਆ ਪੈਕ ਕਰ ਲਓ ਆਪਣੀ, ਪਾ ਲਓ ਬੈਗ 'ਚ, ਆ ਲਓ ਬੋਟਲ। ਲਓ ਜੀ, ਰਵਨੀਤ ਚੱਲੀ ਸਕੂਲ। ਇਹਦੀ ਬੱਸ 1 ਘੰਟਾ ਲੇਟ ਆ। ਹੁਣ ਗਰਮੀਆਂ ਦਾ ਮੌਸਮ ਹੈ ਹਨਾ, ਧੁੱਪ ਧੁੱਪ ਨਿਕਲਣ ਲੱਗ ਜਾਂਦੀ ਆ। ਤੇ ਤੇ ਉਹ ਵੀਰੇ ਹੁਣ ਚੱਲੇ ਨੇ। ਇਸ ਤਰ੍ਹਾਂ ਦਾ ਸਵੇਰੇ ਦਾ ਟਾਈਮ ਆ। ਲਈ ਚਾਹ, ਢਾਬਾ ਸਵੇਰੇ ਖੁੱਲ ਜਾਂਦਾ, ਫਿਰ ਸਾਰਾ ਦਿਨ ਚੱਲਦਾ। ਹੁਣ ਚਾਚਾ ਜੀ ਨੇ ਚਾਹ ਪੀਣੀ ਆ, ਸੰਦੀਪ ਕਹਿੰਦੇ ਮੈਨੂੰ ਖੰਘ ਜ਼ੁਕਾਮ ਹੋਇਆ ਪਿਆ, ਥੋੜੀ ਜਿਹੀ ਚਾਹ ਮੈਂ ਲੈਣੀ ਆ ਤੇ ਥੋੜੀ ਜਿਹੀ ਮੈਂ ਪੀ ਲੂੰਗੀ ਹਨਾ। ਐਨਰਜੀ ਲੈਵਲ ਡਾਊਨ ਹੋਇਆ ਪਿਆ। ਫਿਰ ਆ ਸਾਫ਼ ਕਰਨੇ ਨੇ ਭਾਂਡੇ, ਉਧਰ ਹਜੇ ਰੋਟੀ ਵਾਲਾ ਸਿਸਟਮ ਪਿਆ ਹਨਾ, ਫਿਰ ਰੋਟੀ ਬਣਾਉਣੀ ਹੋਊਗੀ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ। ਅੱਜ ਬਣਾਉਣੇ ਆ ਆਪਾਂ ਖੀਰ, ਖੀਰ ਤੇ ਨਾਲ ਸੂਜੀ ਦਾ ਪ੍ਰਸਾਦ ਬਣਾਉਣਾ। ਤੇ ਅਸ਼ਟਮੀ ਹੈ ਜੀ, ਸਵੇਰੇ ਤਾਂ ਨਹੀਂ ਬਣਾਇਆ ਹੈਗਾ, ਵੈਸੇ ਆਪਣੇ ਕੋਈ ਪੱਕਾ ਨਹੀਂ ਹੈਗਾ। ਮੈਨੂੰ ਤਾਂ ਉਦਾਂ ਹੀ ਹੈ ਨਾ, ਜਿਵੇਂ ਰਵਨੀਤ ਛੋਟੀ ਹੁੰਦੀ ਤੋਂ ਆ ਕੇ ਕਹਿਣ ਲੱਗ ਜਾਂਦੀ ਹੈ, ਕਿਉਂਕਿ ਧੂਰੀ ਦੇ ਬੱਚੇ ਜ਼ਿਆਦਾ ਆਉਂਦੇ ਨੇ ਕੁੜੀਆਂ, ਵੀ ਮੰਮਾ ਅੱਜ ਅਸ਼ਟਮੀ ਇਸ ਤਰ੍ਹਾਂ। ਚਲੋ ਫਿਰ ਇਹ ਹੁੰਦਾ ਹਨਾ, ਜਿਸ ਦਿਨ ਟਾਈਮ ਜਿਹਾ ਲੱਗੇ ਬਣਾ ਲੈਂਦੇ ਆ। ਤੇ ਵੀ ਹੁਣ ਚਲੋ ਦੁਪਹਿਰੇ ਬਣਾਵਾਂਗੇ ਰਵਨੀਤ ਦੇ ਸਕੂਲੋਂ ਆਉਂਦੀ ਨੂੰ, ਇਹ ਹੋ ਜਾਂਦਾ ਜੀ। ਅਸੀਂ ਵੀਰੇ ਆਏ ਸੀ ਚੂਚੇ ਲੈਣ।
ਤੁਸੀਂ ਇੱਥੇ ਕਰ ਲਓਗੇ ਜੀ। ਆਹ ਡੱਬਾ ਯਾਦ ਰੱਖਿਓ ਜੀ, ਇਹ ਨਾ ਭੁੱਲ ਜੀ।
ਇੱਧਰ ਵੀਰੇ ਆਏ ਸੀਗੇ ਚੂਚੇ ਲੈਣ ਤੇ ਆਪਣੀ ਧਰੀ ਹੋਈ ਹੈ ਖੀਰ। ਦੇਖਦੇ ਹਾਂ ਚੱਲ ਕੇ ਬਣ ਗਈ। ਦੇਖੋ, ਚਾਹ ਪਾਣੀ ਦੇਤਾ ਉਹਨਾਂ ਨੂੰ ਹਨਾ। ਦਿਖਾਉਣੇ ਆ ਹੁਣ ਖੀਰ 'ਚ ਹੋਰ ਕੀ ਕੀ ਪਾਵਾਂਗੇ ਆਪਾਂ। ਇੱਕ ਮਿੰਟ, ਆਹ ਡਰਾਈ ਫਰੂਟਸ ਪਾਵਾਂਗੇ, ਆਹ ਵਾਲਾ ਕਸਟਰਡ ਪਾਵਾਂਗੇ ਹਨਾ, ਕਸਟਰਡ ਘੋਲ ਕੇ ਇਹ 'ਚ ਪਾਵਾਂਗੇ ਜੀ। ਆਪਾਂ ਕਸਟਰਡ ਸੀਗਾ ਜਿਹੜਾ ਥੋੜੇ ਜਿਹੇ ਦੁੱਧ 'ਚ ਪਾ ਲਿਆ, ਹੁਣ ਇਹਨੂੰ ਖੀਰ 'ਚ ਪਾ ਦਿੰਦੇ ਆ ਤੇ ਵਿੱਚ ਹੀ ਪਾ ਦਿੰਦੇ ਆ ਡਰਾਈ ਫਰੂਟਸ। ਖੀਰ ਹੋ ਗਈ ਰੈਡੀ ਆਪਣੀ। ਦੇਖੋ, ਡਰਾਈ ਫਰੂਟਸ ਵਾਲੀ ਤੇ ਕਸਟਰਡ ਵਾਲੀ ਹੈ ਨਾ। ਆਹੀ ਆਹੀ ਡਰਾਈ ਫਰੂਟਸ ਸੀਗੇ ਘਰ, ਉਹੀ ਪਾਤੇ। ਹਾਂ, ਦੇਖੋ, ਇਸ ਤਰ੍ਹਾਂ ਦੀ ਲਾਈਕ ਕਰਦੀ ਹਾਂ ਜੀ। ਮੈਨੂੰ ਕਸਟਰਡ ਵਾਲੀ ਜ਼ਿਆਦਾ ਪਸੰਦ ਹੈ। ਵੈਸੇ ਚਿੱਟੀ ਖੀਰ ਕਦੇ ਨਹੀਂ ਬਣਾਈ ਹੈਗੀ, ਜੇ ਕਈ ਵਾਰ ਮੱਥਾ ਟੇਕਣਾ ਹੁੰਦਾ ਤਾਂ ਹੀ ਬਣਾਉਣੇ ਆ। ਤੇ ਹੁਣ ਬਣਾ ਲਈਏ ਸੂਜੀ ਦਾ ਪ੍ਰਸ਼ਾਦ। ਕੰਮ ਹੋ ਗਿਆ ਆਸਾਨ। ਤੇ ਸਾਰੇ ਕਹਿੰਦੇ ਹਨਾ, ਰਵਨੀਤ ਦੇ ਪਾਪਾ ਕਹਿੰਦੇ ਵੀ ਰਹਿਣ ਦਿਓ, ਵੀ ਅੱਜ ਸੂਜੀ ਵਾਲੀ ਪ੍ਰਸ਼ਾਦ ਬਣਾਉਣ ਨੂੰ ਰਹਿਣ ਦਿਓ, ਆਪਾਂ ਨੂੰ ਕਿਹੜਾ ਕੋਈ ਕੰਪਲਸਰੀ ਆ। ਤੇ ਖੀਰ ਬਣ ਗਈ ਵੀ ਫਿਰ ਇੰਨਾ ਮਿੱਠਾ ਜਿਹਾ ਵੀ ਕੀ ਕਰਨਾ ਹਨਾ, ਕਿਸੇ ਦਿਨ ਫੇਰ ਬਣ ਜਾਊਗਾ। ਤੇ ਚਲੋ ਮੈਂ ਕਿਹਾ ਠੀਕ ਹੈ ਹਨਾ। ਦੇਖੋ, ਟੇਸਟੀ ਟੇਸਟੀ ਖੀਰ ਬਣੀ ਆ ਬਹੁਤ ਜ਼ਿਆਦਾ। ਹੋ ਇਹ 'ਚ ਚੀਨੀ ਪਾਉਣੀ ਤਾਂ ਮੈਂ ਭੁੱਲ ਹੀ ਗਈ ਵੀਡੀਓ ਦੇ ਚੱਕਰ 'ਚ, ਹੁਣ ਯਾਦ ਆਈ ਆ ਤੇ ਵੀ ਚੀਨੀ ਪਾਈ ਨਹੀਂ ਹੈਗੀ। ਦੇਖੋ ਮੇਰਾ ਦਿਮਾਗ, ਹੁਣ ਪਾਉਣੀ ਆ ਚੀਨੀ, ਇੰਨਾ ਸ਼ੁਕਰ ਯਾਦ ਆ ਗਈ ਹਨਾ। ਹੁਣ ਪਤਾ ਮੇਰੇ ਕੀ ਯਾਦ ਆਇਆ, ਮੈਂ ਕਿਹਾ ਮੱਥਾ ਟੇਕਣਾ, ਮੈਂ ਪਹਿਲਾਂ ਥੋੜਾ ਜਿਹਾ ਕੱਢ ਕੇ ਹਨਾ ਮੱਥਾ ਕੰਧ ਤੇ ਰੱਖ ਦਿੰਦੀ ਹੁੰਦੀ ਆ ਵੀ ਚਲੋ ਕੋਈ ਪੰਛੀ ਖਾ ਲੂ ਜਾਂ ਕਿਸੇ ਤਰ੍ਹਾਂ ਵੀ ਕੋਈ ਕੀੜੀਆਂ ਖਾ ਲੈਣਗੀਆਂ ਨਾ, ਥੋੜੀ ਜਿਹੀ ਰੱਖ ਦਿੰਦੀ ਹੁੰਦੀ ਆ, ਬਸ ਮੈਨੂੰ ਇਹ ਵਹਿਮ ਹੁੰਦਾ। ਤੇ ਹੁਣ ਯਾਦ ਆਇਆ ਜਦ ਮੈਂ ਕਿਹਾ ਟੇਸਟੀ ਟੇਸਟੀ ਬਣੀ ਆ ਹਨਾ, ਵੀ ਚੱਖ ਕੇ ਨਹੀਂ ਦੇਖੀ ਤੇ ਵੀ ਚੀਨੀ ਤਾਂ ਪਾਈ ਹੋਈ ਨਹੀਂ ਹੈਗੀ। ਕਈ ਵਾਰ ਵੀਡੀਓ ਦੇ ਚੱਕਰ 'ਚ ਇਸ ਤਰ੍ਹਾਂ ਦਾ ਹੋ ਜਾਂਦਾ, ਜਦੋਂ ਸਬਜ਼ੀ 'ਚ ਲੂਣ ਮਿਰਚ ਪਾਉਣੇ ਆ ਕੋਈ ਵੀ ਚੀਜ਼, ਉਦੋਂ ਵੀ ਹਨਾ ਧਿਆਨ ਵੀਡੀਓ ਵੱਲ ਹੋ ਜਾਂਦਾ, ਤੇ ਉਹ ਮੈਂ ਤਾਂ ਕਰਕੇ ਪਹਿਲਾਂ ਪਾ ਕੇ ਰੱਖ ਦਿੰਦੀ ਆ। ਤੇ ਹੁਣ ਅੱਜ ਵੀ ਐਂ ਹੋਇਆ। ਕੀ ਲੈਣਾ ਸੀ ਜੀ ਤੁਸੀਂ? ਮੇਰਾ ਪਰਸ ਪਿਆ ਉਧਰ। ਤੇ ਚਲੋ ਜੀ, ਚੀਨੀ ਪਾ ਲਾ ਹੁਣ, ਮੈਂ ਤਾਂ ਕਰਤਾ ਸੀਗਾ ਕੰਮ। ਲਓ ਜੀ, ਪਾ ਲਈਏ ਚੀਨੀ। ਪਤਾ ਕੀ ਹੁੰਦਾ, ਦਿਮਾਗ ਬਹੁਤ ਪਾਸੇ ਹੋ ਜਾਂਦਾ, ਬਹੁਤ ਪਾਸੇ ਦਿਮਾਗ ਘੁੰਮਦਾ। ਉਹ ਵੀਰੇ ਆਏ ਹੋਏ ਸੀਗੇ, ਉਹ ਪਤਾ ਨਹੀਂ ਕਾਫੀ ਦੂਰੋਂ ਆਏ ਸੀਗੇ, ਮਲੋਟ ਤੋਂ ਕਹਿੰਦੇ ਸੀ, ਪਤਾ ਨਹੀਂ ਕਿਹੜੇ ਥਾਂ ਤੋਂ। ਉਹਨਾਂ ਨੂੰ ਚਾਹ ਪਾਣੀ ਦਿੱਤਾ। ਫਿਰ ਐਂ ਹੁੰਦਾ ਵੀ ਅਗਲਾ ਚੱਲ ਕੇ ਹਨਾ ਦੂਰੋਂ ਆਉਂਦਾ ਤੇ ਇਸ ਤਰ੍ਹਾਂ ਹੋ ਜਾਂਦਾ। ਵਿੱਚ ਹੀ ਰਵਨੀਤ ਸਕੂਲੋਂ ਆ ਗਈ, ਜਸਨੀਤ ਨੂੰ ਇੰਨੀ ਜ਼ਿਆਦਾ ਖਾਂਸੀ ਹੋਈ ਪਈ ਆ, ਫਿਰ ਉਹਨੂੰ ਰਵਨੀਤ ਕੋਲੇ ਬਿਠਾ ਕੇ ਆਈ ਫੋਨ ਦੇ ਕੇ ਹਨਾ ਵੀ ਤੂੰ ਮਾੜਾ ਜਿਹਾ ਰਵਨੀਤ ਇਹਨੂੰ ਉਹ ਕਰ। ਤੇ ਇਸ ਤਰ੍ਹਾਂ ਦਾ ਦੁਪਹਿਰੇ ਦਾ ਟਾਈਮ ਸੀਗਾ। ਇੰਨਾ ਸ਼ੁਕਰ ਯਾਦ ਆ ਗਈ, ਜੇ ਕੌਲੀਏ 'ਚ ਪਾ ਕੇ ਸਾਰਿਆਂ ਨੂੰ ਦੇ ਦਿੰਦੀ ਭਾਂਡਿਆਂ 'ਚ ਨਾ, ਫਿਰ ਬਹੁਤ ਮੁਸ਼ਕਲ ਹੋ ਜਾਂਦਾ, ਸਾਰਿਆਂ ਨੂੰ ਅਲੱਗ-ਅਲੱਗ ਚੀਨੀ ਰਲਾਉਣੀ ਪੈਂਦੀ। ਤੇ ਹੁਣ ਤਾਂ ਇੱਥੇ ਉਹ ਹੋ ਗਿਆ, ਸਰ ਗਿਆ। ਤੇ ਚਲੋ ਜੀ, ਹੁਣ ਹਨਾ ਖੀਰ ਵਰਤਾ ਦਾਂ ਮੈਂ ਤੇ ਫੇਰ ਮਿਲਦੇ ਆ ਹਨਾ, ਅੱਗੇ ਦਿਖਾਉਣੇ ਆ ਕੀ ਗੱਲਬਾਤ ਆ। ਤੇ ਕੀ ਹੋ ਗਿਆ ਜੀ ਤੁਸੀਂ?
ਡੱਬਾ ਰਹਿ ਗਿਆ ਜੀ ਸਾਰਾ ਚੂਚੇ ਤੇ ਦੋ ਚੂਚੇ ਨੇ।
ਅੱਛਾ, ਕਿੱਡੀ ਕੁ ਦੂਰ ਚਲੇ ਗਏ ਭਾਈ?
ਆਹ ਸਰਪੰਚ ਦਾ।
ਆਹ ਡੱਬੇ ਤਾਂ ਖਾਲੀ ਵੀ ਨੇ।
ਹਾਂ ਹਾਂ, ਇਹਦੇ ਚ ਇੱਕ ਚ ਚੂਚੇ ਨੇ ਉਹ ਆਪਣੇ।
ਅੱਛਾ, ਫੋਨ ਕਰਤਾ ਤੁਸੀਂ?
ਹਾਂ, ਉਹਨਾਂ ਨੇ ਵੀ ਦੇਖ ਲਿਆ, ਮੈਂ ਬਾਹਰ ਕੱਢ ਕੇ ਹੱਥ ਮਾਰ।
ਅੱਛਾ, ਹਜੇ ਹੁਣ ਨੇੜੇ ਹੀ ਗਏ ਹੋਣਗੇ। ਭਾਈ ਚਲੇ ਗਏ ਸੀ ਵਿਚਾਰੇ, ਇੰਨੀ ਦੂਰ ਆਏ ਸੀ, ਇੱਕ ਡੱਬਾ ਰਹਿ ਗਿਆ ਹਨਾ, ਤੇ ਨੇੜੇ ਹੀ ਗਏ ਸੀਗੇ ਹਜੇ। ਚਲੋ ਜੀ, ਫਿਰ ਖਾਂਦੇ ਆ ਹੁਣ ਖੀਰ, ਆ ਜਾਣ ਦੋ ਸੰਦੀਪ ਨੂੰ। ਹੋ ਗਿਆ ਜੀ, ਆਥਣ ਦਾ ਵੇਲਾ ਹੋ ਗਿਆ। ਅੱਜ ਆਪਾਂ ਫਿਰ ਹਾਰੇ 'ਚ ਹੀ ਧਰਦੇ ਆ ਦਾਲ ਸਬਜ਼ੀ ਹਨਾ, ਗਰਮੀਆਂ 'ਚ ਆਪਣਾ ਹਾਰਾ ਹੀ ਚੱਲਦਾ, ਇਹੀ ਮੇਨ ਉਹ ਹੁੰਦਾ ਜ਼ਿਆਦਾ। ਫਿਰ ਹੁਣ ਹਜੇ ਦੂਸਰੀਆਂ ਸਬਜ਼ੀਆਂ ਜੀਆਂ ਆਪਣੇ ਘਰੇ ਇੰਨੀਆਂ ਹੋਈਆਂ ਨਹੀਂ ਹੈਗੀਆਂ, ਰੇਹ ਸਪਰੇਅ ਵਾਲੀਆਂ ਘੱਟ ਜੀ ਕਰਦਾ, ਤੇ ਇਹ 'ਚ ਫਿਰ ਆਸਾਨ ਰਹਿੰਦੀ ਆ। ਨਾਲ ਤਾਂ ਉਧਰ ਮੇਰੇ ਕੱਪੜੇ ਧੋਣ ਵਾਲੀ ਮਸ਼ੀਨ ਲਾਈ ਹੋਈ ਆ। ਤੇ ਪਹਿਲਾਂ ਖੀਰ ਖਾ ਲਈ ਸਾਰਿਆਂ ਨੇ, ਹੁਣ ਮੈਂ ਕਿਹਾ ਇਹ ਬਹੁਤ ਸਵਾਦ ਬਣਦੀ ਆ ਸਬਜ਼ੀ, ਨਾਲੇ ਆਸਾਨੀ ਰਹਿੰਦੀ ਆ ਫਿਰ। ਕੁੱਕਰਾ ਕਾਕਰਾ ਦੀ ਤਾਂ ਉਹ ਜੀ ਕਾਹਨੂੰ ਬਣਦੀ ਆ। ਲਓ ਜੀ, ਆਪਾਂ ਅੱਗ ਉਹ ਕਰਤੀ, ਪਾਤੀ ਯਾਰ, ਉੱਤੇ ਤਾਂ ਅੱਗ ਵੀ ਜਦੀ ਭਖ ਜਾਂਦੀ ਆ ਹਨਾ। ਤੇ ਤਪਲੇ 'ਚ ਪਾਣੀ ਪਾ ਲਿਆਂਦਾ ਸੀ। ਜਿਹੜੇ ਚਨੇ ਸੀ ਉਹ ਮੇਰੇ ਸਵੇਰ ਦੀ ਭਿਉਂਤੇ ਪਏ ਨੇ, ਬਹੁਤ ਪੋਲੇ ਹੋ ਗਏ, ਤੇ ਹੁਣ ਪਾ ਦਾਂਗੇ, ਚਨਿਆਂ ਦੀ ਸਬਜ਼ੀ ਬਣਾਵਾਂਗੇ। ਲਓ ਜੀ। ਹਾਰੇ 'ਚ ਬਣਾਵਾਂਗੇ ਹਾਰੇ ਦੀ ਸਬਜ਼ੀ। ਤੇ ਆਪਾਂ ਦਾਲ ਹਾਰੇ 'ਚ ਧਰਤੀ ਹਨਾ, ਹੁਣ ਜਾ ਕੇ ਦੇਖਦੇ ਆ, ਨਾਲ ਤਾਂ ਆਲੂ ਪਾ ਕੇ ਆਉਣੇ ਆ, ਨਾਲੇ ਪਾ ਕੇ ਆਉਣੇ ਆ ਲੂਣ, ਫਿਰ ਆ ਕੇ ਖੀਰ ਸੰਭਾਲਦੇ ਆ, ਫਰਿੱਜ 'ਚ ਲਾਉਣੇ ਆ। ਤੇ ਭਾਂਡੇ ਪਏ ਨੇ ਇੱਧਰ ਸਾਫ਼ ਕਰਨ ਵਾਲੇ, ਤੇ ਨਾਲੇ ਮਸਾਲਾ ਤਿਆਰ ਕਰਨਾ। ਇੱਧਰ ਕੱਪੜੇ ਵਾਲੀ ਮਸ਼ੀਨ ਚੱਲਦੀ ਹੈ ਨਾ, ਕੱਪੜੇ ਧੋਣੇ ਨੇ ਸ਼ਾਮ ਦੇ, ਇਹੋ ਜਿਹੇ ਕੰਮ ਨੇ। ਤੇ ਮੈਂ ਕਿਹਾ ਆਲੂ ਤੇ ਆਹ ਪਾਇਆ ਮੈਂ, ਫਿਰ ਮਸਾਲਾ ਤਿਆਰ ਕਰਕੇ ਨਾ ਸਬਜ਼ੀ ਨੂੰ ਤੜਕਾ ਲਾਵਾਂਗੇ। ਫਿਰ ਇੱਧਰ ਕਰਾਉਣਾ ਹੋਊਗਾ ਪੋਲਟਰੀ 'ਚ, ਦਾਣਾ ਪਾਣੀ ਰੱਖਣਾ ਹੋਊਗਾ, ਇਹ ਕੰਮ ਕਰਨਾ ਹੋਊ। ਤੇ ਦੇਖੋ ਜੀ, ਦੇਖਦੇ ਆ ਹੁਣ ਦਾਲ ਤਾਂ ਪੂਰੀ ਭਖੀ ਪਈ ਆ ਹਨਾ, ਤੇ ਪਾਣੀ ਵੀ ਗਰਮ ਹੋਇਆ ਪਿਆ, ਬਸ ਉਬਾਲ ਆਉਣ ਵਾਲੀ ਨੇ। ਹੁਣ ਆਪਾਂ ਆਲੂ ਪਾ ਦਿੰਨੇ ਆ ਇਹ 'ਚ, ਤੇ ਨਾਲੇ ਪਾ ਦਿੰਨੇ ਆ ਲੂਣ, ਫਿਰ ਰਿੱਝੀ ਜਾਊ।
ਲਓ ਜੀ, ਹੋ ਗਿਆ ਸ਼ਾਮ ਦਾ ਕੰਮ ਧੰਦੇ ਕਰ ਲਏ ਹਨਾ। ਤੇ ਸੰਦੀਪ ਨੂੰ ਵੀ ਅੱਜ ਫੀਵਰ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਕੋਲਡ ਸਾਨੂੰ ਸਾਰਿਆਂ ਨੂੰ, ਮੈਨੂੰ ਨਹੀਂ ਹੋਇਆ ਪਰ ਜਸਨੀਤ ਨੂੰ ਹੋਇਆ ਹਨਾ, ਰਵਨੀਤ ਨੂੰ ਹੋਇਆ। ਤੇ ਸੰਦੀਪ ਵੀ ਕਹਿੰਦੇ ਮੈਨੂੰ ਫੀਵਰ ਵਾਂਗੂ ਹੋਇਆ ਪਿਆ, ਹੱਡ ਭੰਨਣੀ ਜੀ ਹੋਈ ਪਈ ਆ। ਤੇ ਅੱਜ ਫੇਰ ਲੇਟ ਆ ਹਨਾ ਸ਼ਡਿਊਲ। ਲਓ ਜੀ, ਮਸਾਲਾ ਤਿਆਰ ਕਰਦੇ ਆ ਤੇ ਮਿਰਚ, ਪਿਆਜ਼, ਟਮਾਟਰ ਤੇ ਲਸਣ ਲੈ ਲਿਆ। ਤੇ ਕਾਲੇ ਚਨਿਆਂ ਦੀ ਸਬਜ਼ੀ ਬਣਾਉਣੀ ਹੈ ਨਾ, ਉਹ ਹੋ ਗਈ, ਬਣ ਗਈ, ਬੋਇਲਡ ਹੋ ਗਏ। ਕਾਲੇ ਚਨੇ ਲੈ ਲਏ ਤੇ ਆਲੂ ਲੈ ਲਏ ਬੋਇਲਡ ਹੋਏ ਹੋਏ। ਕਾਲੇ ਚਨੇ ਤੇ ਆਲੂ ਲੈ ਲਏ ਤੇ ਇੱਧਰ ਲੈ ਲਿਆ ਸਰੋਂ ਦਾ ਤੇਲ। ਇਹਨੂੰ ਫਰਾਈ ਕਰਕੇ ਹੁਣ ਮਸਾਲਾ ਤਿਆਰ ਕਰਕੇ ਬਣਾ ਲਈਏ ਸਬਜ਼ੀ ਜੀ। ਮਸਾਲਾ ਆਪਾਂ ਪਾਤਾ ਗ੍ਰਾਈਂਡ ਕਰਕੇ ਹਨਾ, ਹੁਣ ਪੱਕਣ ਵਾਸਤੇ ਰੱਖਤਾ ਤੇ ਓਨਾ ਟਾਈਮ ਮੈਂ ਧਨੀਆ ਤਿਆਰ ਕਰਦੀ ਆ। ਮਸਾਲਾ ਚੰਗੀ ਤਰ੍ਹਾਂ ਪੱਕ ਗਿਆ ਤੇ ਦੇਖੋ ਥੋੜਾ ਜਿਹਾ ਰਹਿ ਗਿਆ। ਹੁਣ ਜਿਹੜੇ ਸਬਜ਼ੀ ਨੂੰ ਟੇਸਟ ਆਈ ਨਹੀਂ ਦੇਣਾ, ਇਹਨੂੰ ਚੰਗੀ ਤਰ੍ਹਾਂ ਸਰੋਂ ਦੇ ਤੇਲ 'ਚ ਭੁੰਨ ਲਿਆ। ਹੁਣ ਆਪਾਂ ਨੇ ਧਨੀਆ ਤਿਆਰ ਕਰ ਲਿਆ। ਲਓ ਜੀ, ਆਪਣੀ ਹੁਣ ਸਬਜ਼ੀ ਬਣੀ ਪਈ ਆ, ਮਸਾਲਾ ਆਪਾਂ ਭੁੰਨ ਲਿਆ ਤੇ ਤਪਲੇ 'ਚ ਬਣਾਈ ਆਪਾਂ ਅੱਜ ਕਾਲੇ ਚਨਿਆਂ ਦੀ ਸਬਜ਼ੀ। ਤੇ ਇਹ 'ਚ ਪਾ ਦਾਂਗੇ ਮਸਾਲਾ ਤੇ ਦਿਖਾਉਂਦੇ ਆ ਤੁਹਾਨੂੰ ਕਿੰਨਾ ਵਧੀਆ ਵਧੀਆ ਸਬਜ਼ੀ ਬਣੀ ਆ ਹਨਾ। ਨਾਲੇ ਕੋਈ ਔਖਾ ਵੀ ਨਹੀਂ, ਓਨਾ ਟਾਈਮ ਦੂਸਰੇ ਕੰਮ ਹੋਈ ਜਾਂਦੇ ਨੇ ਤੇ ਨਾਲੇ ਟੇਸਟੀ ਬਣਦੀ ਆ।
ਲੈ ਨੇੜੇ।
ਆ ਲਓ ਜੀ, ਆਹ ਦੇਖੋ, ਹਨੇਰਾ ਪੈਂਦਾ ਤੁਹਾਡਾ ਆਪਦਾ। ਤੇ ਹੁਣ ਆਪਾਂ ਨਾ ਹਜੇ ਇਹਨੂੰ ਇੱਥੇ ਹੀ ਛੱਡ ਦਾਂਗੇ, ਹਲੇ ਹਾਰੇ 'ਚ ਬਹੁਤ ਜ਼ਿਆਦਾ ਸੇਕ ਆ ਹਨਾ, ਇਹਨੂੰ ਹੋਰ ਲੱਗ ਜੂਗਾ। ਮੈਂ ਆਟਾ ਉਟਾ ਗੁੰਨ ਲਾਂ, ਫੇਰ ਕੱਢ ਕੇ ਲੈ ਕੇ ਜਾਊਂਗੀ ਉਸ ਤੋਂ ਬਾਅਦ। ਲਓ ਜੀ, ਆਪਣੀ ਦਾਲ ਬਣ ਗਈ, ਸਬਜ਼ੀ ਬਣ ਗਈ ਹਨਾ। ਤੇ ਹੁਣ ਆਪਾਂ ਇਹਨੂੰ ਲੈ ਚੱਲਦੇ ਆਂ ਅੰਦਰ, ਰੱਖ ਦਿੰਦੇ ਆ, ਫਿਰ ਰੋਟੀ ਬਣਾਉਣੇ ਆ। ਆਟਾ ਉਟਾ ਮੈਂ ਗੁੰਨਤਾ। ਆਪਣੀ ਸਬਜ਼ੀ ਹੈ ਜਿਹੜੀ ਬਣ ਗਈ, ਆਪਾਂ ਠੰਡੀ ਹੋਣੀ ਕੁਛ ਇਹ ਚ ਪਾਤੀ ਹੈ ਨਾ, ਫਿਰ ਰਵਨੀਤ ਹੁਣੀ ਖਾਣਗੇ ਤੇ ਬਾਕੀ ਤਪਲੇ ਚ ਆ। ਦੇਖੋ, ਬਹੁਤ ਸੋਹਣੀ ਸੋਹਣੀ ਮਹਿਕ ਆਉਂਦੀ ਆ। ਇਹਦੇ ਨਾਲ ਹੀ ਆਪਾਂ ਵੀਡੀਓ the and ਕਰਦੇ ਹਾਂ ਜੀ। ਤੇ ਲਾਈਕ, ਸਬਸਕ੍ਰਾਈਬ ਤੇ ਪਿਆਰਾ ਜਿਹਾ ਕਮੈਂਟ ਹਨਾ ਤੇ ਜ਼ਰੂਰ ਕਰ ਦਿਆ ਕਰੋ। ਇਹ ਮੈਨੂੰ ਇਹ ਹੁੰਦਾ ਵੀ ਮੈਂ ਡੇਲੀ ਕਹਿ ਦਾਂ।